ਤਿੰਨ ਦਿਨਾਂ ਦੀਆਂ ਵਰਦੀਆਂ ਨੋਟ ਕਰ ਲਓ ਆਪ ਜੀ। ਆਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਹੁਣ ਲੰਗਰ ਹਾਲ 'ਚ ਚਲੋ, ਅੱਜ ਫਰੂਟ ਕਰੀਮ ਦਾ ਪ੍ਰਸ਼ਾਦ ਤਿਆਰ ਹੋਇਆ, ਉਹ ਚੱਲ ਕੇ ਛਕੋ। ਬੱਸਾਂ ਆਪ ਜੀ ਨੂੰ ਦੱਸੀਆਂ ਵੀ ਸਤਾਰਾਂ, ਅਠਾਰਾਂ ਔਰ ਉੱਨੀ ਤਰੀਕ ਮੇਲੇ ਤੇ ਜਾਣ ਵਾਸਤੇ। ਸਤਾਰਾਂ ਤਰੀਕ ਸਵੇਰੇ ਚਾਰ ਵਜੇ ਬੱਸਾਂ ਜਾਣਗੀਆਂ। ਇੱਕ ਬੱਸ ਇੱਧਰੋਂ ਜਾਏਗੀ, ਇੱਕ ਕੰਦਨਪੁਰ ਤੋਂ। ਅਗਰ ਸਵਾਰੀਆਂ ਸਤਾਰਾਂ ਤਰੀਕ ਦੀ ਸੰਗਰਾਂਦ ਦੀ ਅਰਦਾਸ ਕਰਨੀ ਤੇ ਜੇ ਸਵਾਰੀਆਂ ਜ਼ਿਆਦਾ ਹੋ ਜਾਣਗੀਆਂ ਤੇ ਆਪਾਂ ਇੱਕ ਬੱਸ ਇੱਥੋਂ ਹੋਰ ਵੀ ਕਰ ਲਾਂਗੇ। ਦੋ ਬੱਸਾਂ ਇੱਥੋਂ ਨਾਮਧਾਰੀ ਗੁਰਦੁਆਰੇ ਚੱਲਣਗੀਆਂ ਔਰ ਇੱਕ ਬੱਸ ਜਿਹੜੀ ਉਹ ਕੰਦਨਪੁਰੋਂ ਚੱਲਣਗੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਫਰੂਟ ਕਰੀਮ ਦਾ ਲੰਗਰ ਤਿਆਰ ਹੋਇਆ ਹੈ। ਆਪ ਜੀ ਦੇਖ ਰਹੇ ਹੋ ਕਿੰਨਾ ਵਧੀਆ ਫਰੂਟ ਕਰੀਮ ਤਿਆਰ ਕੀਤਾ ਹੈ ਸਾਧ ਸੰਗਤ ਨੇ।
ਥੋੜਾ ਥੋੜਾ।
ਬਦਾਮ, ਕਾਜੂ, ਕਿਸ਼ਮਿਸ਼, ਹੋਰ ਫਰੂਟਸ ਜਿੰਨੇ ਵੀ ਨੇ, ਉਹ ਇਸ ਫਰੂਟ ਕਰੀਮ 'ਚ ਪਾਏ ਗਏ ਨੇ ਤੇ ਸਾਧ ਸੰਗਤ ਬੜੇ ਸ਼ਰਧਾ ਤੇ ਪ੍ਰੇਮ ਨਾਲ ਇਸ ਨੂੰ ਛਕੇਗੀ। ਤੇ ਇਹਨਾਂ ਜੋ ਸੇਵਾਦਾਰ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਮੇਂ ਸਿਰ ਆ ਕੇ ਸਾਧ ਸੰਗਤ ਦੀ ਸੇਵਾ ਕਰਦੇ ਹਨ।
ਉਹ ਵੀ ਕੁਰਸੀ ਬਣਾਈ, ਉਹ ਵੀ ਕੁਰਸੀ ਬਣਾਇਓ। ਉਹ
ਮੈਂ ਲਾਂਗਰੀਆਂ ਤੋਂ ਪੁੱਛਦਾ ਵੀ ਇਸ 'ਚ ਕੀ ਕੁਝ ਤੁਸੀਂ ਪਾਇਆ ਜੀ? ਹਾਂਜੀ ਕੁਲਵਿੰਦਰ ਸਿੰਘ ਜੀ, ਮਾੜਾ ਜਿਹਾ ਕਿਰਪਾ ਕਰਿਓ ਵੀ ਇਹ 'ਚ ਫਰੂਟ ਕਰੀਮ 'ਚ ਕਿਹੜੇ ਕਿਹੜੇ ਪਦਾਰਥ ਤੁਸੀਂ ਪਾਏ ਨੇ?
ਬਾਬਾ, ਸੇਬ ਜੀ, ਕੇਲਾ, ਕਾਜੂ, ਬਦਾਮ, ਕਿਸ਼ਮਿਸ਼, ਅਨਾਰ।
ਅਨਾਰ, ਹੋਰ ਜੀ?
ਸੀਕਰੇਟ ਮਸਾਲੇ ਫਰੀ ਹਾਂ
ਮੈਨੂੰ ਲੱਗਦਾ ਇਹ 'ਚ ਪਾਈਨਐਪਲ ਵੀ ਪਾਇਆ ਜਾਪਦਾ। ਪਾਈਨਐਪਲ ਨਹੀਂ ਪਾਇਆ?
ਉਹ ਨਾਲ ਰੱਖਿਆ ਵਾ।
ਅੱਛਾ, ਚਲੋ, ਬੜੀ ਇਹ ਵਧੀਆ ਗੱਲ ਹੈ ਕਿ ਸਾਧ ਸੰਗਤ ਇਸ ਨੂੰ ਬੜੇ ਪ੍ਰੇਮ ਨਾਲ ਬਣਾਉਂਦੀ ਹੈ ਅਤੇ ਛਕਾਉਂਦੀ ਹੈ। ਮੈਂ ਰਣਵੀਰ ਸਿੰਘ ਰਾਣਾ ਜੀ ਆਪ ਜੀ ਅੱਗੇ ਹੋਰ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਤਾਂ ਆਪ ਜੀ ਮੇਰਾ ਚੈਨਲ ਨਾਮਧਾਰੀ Rana ji Namdhari ਕਰਕੇ ਇਹਨੂੰ ਸਬਸਕ੍ਰਾਈਬ ਕਰੋ ਤੇ ਆਉਣ ਵਾਲੀ ਵੀਡੀਓਜ਼ ਹੋਰ ਵੀ ਆਪ ਜੀ ਸਾਹਮਣੇ ਰੱਖ ਸਕਾਂ।
ਆਪ ਜੀ ਵੇਖ ਰਹੇ ਹੋ ਜੋ ਸੇਵਾ ਕਰ ਸੇਵਾਦਾਰ ਸੇਵਾ ਕਰ ਰਹੇ ਹਨ ਸਾਧ ਸੰਗਤ ਦੇ ਵਿੱਚ। ਦੇਖੋ, ਫਰੂਟ ਕਰੀਮ ਵਰਤਾਈ ਜਾ ਰਹੀ ਹੈ। ਹਾਂ, ਸਾਧ ਸੰਗਤ ਜੀ, ਦੇਖੋ, ਫਰੂਟ ਕਰੀਮ ਵੀ ਵਰਤਾਈ ਜਾ ਰਹੀ ਹੈ।
ਖਾਲੀ ਵਰਤਾਵਾ ਉਹਨਾਂ ਦਾ।